ਇੱਕੀ ਤਰੀਕ ਨੂੰ ਜੇ ਕਹਿੰਦੇ ਆ ਵੀ ਆਪਾਂ ਬਾਰਡਰ ਤੋੜਨੇ ਆ ਜਾਂ ਕੁਛ ਹੋਰ, ਆਹ ਗੱਲ ਨੋਟ ਕਰ ਲਿਓ, ਜੇ ਮੈਂ ਨਾ ਆਇਆ ਮੇਰੀ ਫੋਟੋ ਲਾ ਕੇ ਨਾਲ ਚਲਾ ਦਿਓ। ਜੇ ਇੱਕੀ ਨੂੰ ਬਾਰਡਰ ਤੋੜਨੇ ਹੋਏ, ਰਫ਼ਤਾਰ ਰਾਏ ਪਹਿਲੇ ਨੰਬਰ ਤੇ ਹੋਊਗਾ, ਚਾਹੇ ਕੁਛ ਹੋ ਜੇ। ਤੁਹਾਡੀਆਂ ਦਾਦੀਆਂ ਪੜਦਾਦੀਆਂ ਇਹਨਾਂ ਬਾਪੂਆਂ ਨੇ, ਇਹਨਾਂ ਸਿੰਘਾਂ ਨੇ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਛੜਾ ਛੜਾ ਕੇ ਲਿਆਂਦੀਆਂ ਨੇ, ਜਿਨ੍ਹਾਂ ਨੂੰ ਤੂੰ ਆਪਦੀਆਂ ਮਿਡਲ ਫਿੰਗਰਾਂ ਦਿਖਾਉਣੀਆਂ। ਇਹ ਕੀ ਹੁੰਦਾ, ਏਜੰਸੀਆਂ ਨੇ ਇਹ ਜਨਾਨੀਆਂ ਵਿੱਚ ਵਾੜੀਆਂ ਹੁੰਦੀਆਂ। ਸਾਡੇ ਬਾਪੂਆਂ ਨੇ ਕਿੰਨੇ ਸਤਿਕਾਰ ਨਾਲ ਉਹ ਧੀਏ ਧੀਏ ਕਰਦੇ, ਉਹ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੇ। ਉਹ ਮੈਨੂੰ ਉਹ ਸਾਡੀ ਭੈਣ ਅਨਮੋਲ ਗਗਨਮਾਨ ਨਹੀਂ ਕਿਤੇ ਨਜ਼ਰ ਆਈ, ਨਾ ਉਹਦਾ ਮੈਨੂੰ ਕੋਈ ਬਿਆਨ ਸੁਣਿਆ। ਵੋਟਾਂ ਤੋਂ ਪਹਿਲਾਂ ਪਤਾ ਕੀ ਕਹਿੰਦੀ, ਮੈਨੂੰ ਕੇਜਰੀਵਾਲ ਸਾਹਿਬ ਨੇ ਕਹਿ ਕੇ ਭੇਜਿਆ ਪੰਜਾਬ ਕਿ ਪੰਜਾਬ 'ਚ ਜਾ ਕੇ ਕਹਿ ਸਾਡੀ ਸਰਕਾਰ ਬਣਾਓ, ਪੰਜਾਂ ਮਿੰਟਾਂ 'ਚ ਐਮ ਐਸ ਪੀ ਤੇਈ ਫਸਲਾਂ ਤੇ ਮੈਂ ਦਊਂਗੀ। ਉਸ ਸਮੇਂ ਲੋਕ ਇੰਨੇ ਅੱਕੇ ਸੀ, ਦੋਨਾਂ ਪਾਰਟੀਆਂ ਦੋ ਹੀ ਸੀ, ਅਕਾਲੀ ਕਾਂਗਰਸ, ਹਨਾ। ਭਾਜਪਾ ਨੂੰ ਵੀ ਚਲੋ ਅਕਾਲੀਆਂ ਨੇ ਵਾੜਿਆ, ਇਹ ਵੀ ਇਹਨਾਂ ਨੇ, ਮੋਦੀ ਵੀ ਇਹਨਾਂ ਨੇ ਵਾੜਿਆ ਪੰਜਾਬ 'ਚ। ਪਹਿਲਾਂ ਇਹਨੂੰ ਕੌਣ ਪੁੱਛਦਾ ਸੀ ਪਾਰਟੀ ਨੂੰ? ਇਹਨਾਂ ਨੇ ਚੰਗੇ ਕਹਾਤੇ ਹੁਣ ਉਹ ਵੀ ਹੈ ਜਿਹੜੇ ਸ਼੍ਰੋਮਣੀ ਅਕਾਲੀ ਆ ਕਾਂਗਰਸ ਵਾਲੇ, ਆਹ ਦੇਖ ਲਓ ਕੈਪਟਨ ਹੁਣੀ ਚੰਗੇ ਕਹਾਤੇ ਇਹਨਾਂ ਨੇ, ਇਹਨਾਂ ਨੇ ਇੰਨੇ ਮਾੜੇ ਹਾਲਾਤ ਬਣਾਤੇ ਪੰਜਾਬ ਦੇ।
ਬਿਲਕੁਲ।
ਠੀਕ ਹੈ, ਨਾਲੇ ਆਪਾਂ ਨੂੰ ਲੰਗਰ ਛਕਾਉਣੇ ਆ, ਲੰਗਰ ਛਕ ਲੈਂਦੇ ਆ, ਸ਼ਾਮ ਨੂੰ ਲੰਗਰ ਖਾ ਕੇ ਫਿਰ ਫੇਰ ਡਾਂਗਾ ਭਰਾ ਦਿੰਦੇ ਆ, ਸਾਡੇ ਤੇ ਗੋਲੀਆਂ ਚਲਾ ਦਿੰਦੇ ਆ। ਸਾਡਾ ਸਬਰ ਦੇਖੋ, ਅਸੀਂ ਦੂਜੇ ਦਿਨ ਫੇਰ ਲੰਗਰ ਛਕਾਉਣੇ ਆ।
Central Punjab TV ਤੁਸੀਂ ਦੇਖ ਰਹੇ ਹੋ, ਸ਼ੰਭੂ ਬਾਰਡਰ ਤੇ ਮੌਜੂਦ ਆ ਮੈਂ ਅਮਨਦੀਪ ਸਿੰਘ ਮਾਝਾ। ਸੋ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਸ਼ੰਭੂ ਬਾਰਡਰ ਦੀਆਂ ਕਿ ਕਿਸ ਤਰ੍ਹਾਂ ਕਿੰਨਾ ਕੀ ਇਕੱਠ ਆ, ਕੀ ਗੱਲਬਾਤ ਆ, ਕਿਉਂਕਿ ਇੱਕ ਪਾਸੇ ਮੀਟਿੰਗਾਂ ਤੇ ਮੀਟਿੰਗਾਂ ਤੇ ਦੂਜੇ ਪਾਸੇ ਪ੍ਰਦਰਸ਼ਨ। ਸਾਡੇ ਨਾਲ ਬਾਈ ਸੋਸ਼ਲ ਮੀਡੀਆ ਤੇ ਐਕਟਿਵ ਆ ਪੂਰਾ ਰਫਤਾਰ ਰਾਏ ਬਾਈ ਜੀ ਮੌਜੂਦ ਨੇ। ਰਫਤਾਰ ਬਾਈ ਜੀ, ਕਿਵੇਂ ਦੇਖ ਰਹੇ ਹੋ, ਇੱਥੇ ਤੁਸੀਂ ਵੀ ਪਹੁੰਚੇ ਹੋ, ਕਿਵੇਂ ਆ ਜਜ਼ਬਾ ਜੋਸ਼ ਕਿਵੇਂ ਦਾ ਦੇਖ ਰਹੇ ਹੋ?
ਹੂੰ ਜਜ਼ਬਾ ਤੁਸੀਂ ਦੇਖੋ, ਮੋਰਚਾ ਪੂਰੀ ਚੜ੍ਹਦੀ ਕਲਾ ਦੇ ਵਿੱਚ ਆ। ਹੈਂਡੀਕੈਪ ਬਾਈ ਉਹ ਬੈਠੇ ਆ ਆਪਦੀਆਂ ਲੱਤਾਂ ਦੇ ਉੱਪਰ, ਇਹਨਾਂ ਦੀਆਂ ਲੱਤਾਂ ਨਾਲੇ ਬਾਈ ਹੈਂਡੀਕੈਪ ਆ, ਵਰਕ ਨਹੀਂ ਕਰਦੀਆਂ।
ਜੀ
ਇਹਨਾਂ ਦੇ ਵੀ ਪੈਰਾਂ ਕੋਲ ਅਥਰੂ ਗੈਸ ਦੇ ਗੋਲੇ ਸਿੱਟੇ ਆ, ਪਰ ਇਹ ਵੀ ਚੜ੍ਹਦੀ ਕਲਾ ਦੇ ਵਿੱਚ ਆ। ਠੀਕ ਆ, ਸਤਾਰਾਂ ਸਾਲ ਦਾ ਮੁੰਡਾ ਗੋਲੀ ਲੰਘੀ ਬਾਂਹ ਦੇ ਵਿੱਚ ਦੀ, ਪੱਟੀ ਕਰਾ ਕੇ ਫੇਰ ਆ ਗਿਆ ਦੂਜੇ ਦਿਨ ਛੁੱਟੀ ਲੈ ਕੇ, ਕਹਿੰਦਾ ਇੱਥੇ ਜਾਣਾ।
ਜੀ ਹੂੰ ਠੀਕ ਹੈ।
ਇਹ ਆ ਬਾਈ ਜਜ਼ਬਾ। ਤੇ ਅੰਮ੍ਰਿਤਪਾਲ ਸਿੰਘ ਲੁਧਿਆਣੇ ਦਾ ਮੁੰਡਾ, ਲੱਤ ਤੇ ਅਥਰੂ ਗੈਸ ਦਾ ਗੋਲਾ ਵੱਜਿਆ, ਲੱਤ ਟੁੱਟ ਗਈ, ਲੱਤ ਤੇ ਪਲਾਸਟਰ ਕਰਾ ਕੇ ਉਹ ਬੈਠਾ ਮੂਹਰੇ, ਫਿਰ ਇਹ ਆ ਜਜ਼ਬਾ। ਹੁਣ ਤੁਸੀਂ ਦੇਖੋ ਮੋਰਚਾ ਪੂਰੀ ਚੜ੍ਹਦੀ ਕਲਾ ਦੇ ਵਿੱਚ ਆ। ਜਿੰਨੇ
ਨਹੀਂ ਨਹੀਂ ਰਫਤਾਰ ਬਾਈ, ਇੱਕ ਪਾਸੇ ਜਜ਼ਬਾ, ਦੂਜੇ ਪਾਸੇ ਜਦੋਂ ਪ੍ਰਦਰਸ਼ਨ ਸੀ ਸੋਲਾਂ ਫਰਵਰੀ ਨੂੰ ਭਾਰਤ ਬੰਦ ਦੀ ਕਾਲ ਸੀ, ਉਸ ਦਿਨ ਇੱਕ ਨੌਜਵਾਨ ਲੜਕੀ ਨੇ ਕਿਵੇਂ ਦਾ ਵਿਵਹਾਰ ਕੀਤਾ ਕਿਸਾਨਾਂ ਨਾਲ, ਰੁਕੀ, ਗਲਤੀ ਇਸ਼ਾਰੇ ਕੀਤੇ ਗੱਡੀ 'ਚ ਕਿ ਤੁਸੀਂ ਬਹੁਤ ਕੁਝ ਬੋਲੀ, ਉਵੇਂ ਜਿਵੇਂ ਮਤਲਬ ਜਿਹੜੇ ਇਹ ਨੌਜਵਾਨ ਨੇ ਕੀ ਕਹਿਣਾ ਚਾਹੋਗੇ?
ਹੂੰ ਉਹ ਜਿਹੜੀ ਜਨਾਨੀ ਨੇ ਹਰਕਤ ਕੀਤੀ ਸਾਡੇ ਬਾਪੂਆਂ ਨੂੰ, ਉਹਨੇ ਮਿਡਲ ਫਿੰਗਰ ਦਿਖਾਈ, ਉੱਥੇ ਵੀਡੀਓ ਵਾਇਰਲ ਹੋਈ ਆ। ਉਹ ਜਨਾਨੀ ਨੂੰ ਮੈਂ ਇੱਕ ਗੱਲ ਕਹਿਣੀ ਚਾਹਣਾ ਵੀ ਇਤਿਹਾਸ ਪੜ੍ਹ, ਤੁਹਾਡੀਆਂ ਦਾਦੀਆਂ ਪੜਦਾਦੀਆਂ ਇਹਨਾਂ ਬਾਪੂਆਂ ਨੇ, ਇਹਨਾਂ ਸਿੰਘਾਂ ਨੇ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਛੜਾ ਛੜਾ ਕੇ ਲਿਆਂਦੀਆਂ ਨੇ, ਜਿਨ੍ਹਾਂ ਨੂੰ ਤੂੰ ਆਪਦੀਆਂ ਮਿਡਲ ਫਿੰਗਰਾਂ ਦਿਖਾਉਣੀਆਂ ਹੈ। ਤੈਨੂੰ ਇੱਜ਼ਤ ਕਰਨੀ ਚਾਹੀਦੀ ਸੀ।
ਠੀਕ ਹੈ, ਭਾਵੇਂ ਉਹ ਕਿਸਾਨ ਦੀ ਧੀ ਨਹੀਂ ਹੈਗੀ, ਪਰ ਕਿਸਾਨ ਦਾ ਉਗਾਇਆ ਅੰਨ ਤਾਂ ਖਾਂਦੀ ਆ। ਤੁਸੀਂ ਕਿਸਾਨ ਦਾ ਉਗਾਇਆ ਅੰਨ ਖਾ ਕੇ ਕਿਸਾਨਾਂ ਨੂੰ ਹੀ ਮਾੜਾ ਬੋਲਦੇ ਹੋ, ਕੀ ਤੁਹਾਡਾ ਅਸੀਂ ਮਾੜਾ ਕਰਤਾ ਬਈ ਹੈ? ਤੇ ਇੱਥੇ ਆ ਕੇ ਉਹ ਸਾਡੇ ਬਾਪੂਆਂ ਨੂੰ ਮਿਡਲ ਫਿੰਗਰਾਂ ਦਿਖਾਉਂਦੀ ਸੀ। ਇਹ ਕੀ ਹੁੰਦਾ, ਏਜੰਸੀਆਂ ਨੇ ਇਹ ਜਨਾਨੀਆਂ ਵਿੱਚ ਵਾੜੀਆਂ ਹੁੰਦੀਆਂ। ਸਾਡੇ ਬਾਪੂਆਂ ਨੇ ਕਿੰਨੇ ਸਤਿਕਾਰ ਨਾਲ ਉਹ ਧੀਏ ਧੀਏ ਕਰਦੇ, ਉਹ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੇ। ਤੁਸੀਂ ਇੱਥੇ ਸਬਰ ਦੇਖੋ ਸਾਡੇ ਬਾਪੂਆਂ ਦਾ, ਸਾਡੇ ਨੌਜਵਾਨਾਂ ਦਾ। ਨਹੀਂ ਕੋਈ ਸਾਨੂੰ ਗਾਲ ਕੱਢ ਕੇ ਦਿਖਾਵੇ, ਉਹਦੇ ਮਾਰ ਮਾਰ ਚਪੇੜਾਂ ਮੂੰਹ ਨਾਲ ਲਾਲ ਕਰਦੀ। ਉਹ ਹਾਈ ਜਨਾਨੀ ਸੀ, ਇੱਕ ਮੋਰਚਾ ਲੱਗਿਆ ਸੀ ਉੱਥੇ, ਜੇ ਕੋਈ ਉਹਨੂੰ ਉੱਨੀ ਇੱਕੀ ਗੱਲ ਕਹਿ ਦਿੰਦਾ, ਇਹਨਾਂ ਨੇ ਖਬਰ ਪਤਾ ਕੀ ਚਲਾਉਣੀ ਸੀ? ਕਿਸਾਨ ਮੋਰਚੇ ਮੈਂ ਐ ਜਨਾਨੀ ਦੇ ਉੱਤੇ ਐ ਕੀਤਾ, ਉਹ ਕੀਤਾ। ਹੁਣ ਗੇਮ ਉਲਟੀ ਪੈ ਗਈ। ਉਹ ਕਹਿੰਦੇ ਦੇਖੋ ਕਿੰਨੇ ਸਬਰ ਦੇ ਨਾਲ ਬਾਪੂਆਂ ਨੇ ਧੀ ਨੂੰ ਸਮਝਾਇਆ, ਪਰ ਉਹ ਕੁੜੀ ਨੂੰ ਅਕਲ ਨਹੀਂ ਆਈ, ਕਿਵੇਂ ਆਪਦੇ ਪਿਓ ਦੀ ਉਮਰ ਦੇ ਬੰਦਿਆਂ ਨੂੰ ਮਿਡਲ ਫਿੰਗਰਾਂ ਦਿਖਾਉਂਦੀ ਸੀ। ਆਪਦੀ ਪੱਟੀ ਮੇਸ ਕਰਾ ਲਈ ਉਹਨਾਂ ਨੇ।
ਠੀਕ ਹੈ ਰਫ਼ਤਾਰ ਭਾਈ, ਮੀਟਿੰਗਾਂ ਦੇ ਮੀਟਿੰਗਾਂ ਹੋ ਰਹੀਆਂ ਨੇ। ਕੱਲ੍ਹ ਵਾਲੀ ਮੀਟਿੰਗ ਵੀ ਜੇ ਆਪਾਂ ਦੇਖੀਏ ਮੁੱਖ ਮੰਤਰੀ ਭਗਵੰਤ ਮਾਨ ਵੀ ਹਾਜ਼ਰ ਰਹੇ, ਕਿਸਾਨ ਹਾਜ਼ਰ ਰਹੇ, ਸਾਰੀ ਗੱਲਬਾਤ, ਪਰ ਸਰਕਾਰ ਪ੍ਰਸਤਾਵ ਲੈ ਕੇ ਆਈ ਕਿ ਅਸੀਂ ਐਗਰੀਮੈਂਟ ਪੰਜ ਸਾਲ ਦਾ ਕਰਦੇ ਹਾਂ, ਕੁਝ ਕੁ ਫਸਲਾਂ ਤੇ ਕਰਦੇ ਹਾਂ, ਐਵੇਂ ਦਾ ਹੋਇਆ। ਕੀ ਲੱਗਦਾ ਸਿੱਟਾ ਨਿਕਲਣ ਦੇ ਚਾਂਸਸ ਹੈਗੇ ਨੇ ਜਾਂ ਨਹੀਂ? ਕੀ ਸਰਕਾਰ ਦਾ ਵਤੀਰਾ ਕਿਵੇਂ ਦਾ ਲੱਗ ਰਿਹਾ?
ਸਰਕਾਰ ਦਾ ਵਤੀਰਾ ਮੈਨੂੰ ਬਹੁਤ ਸ਼ੱਕੀ ਲੱਗਦਾ। ਮੈਨੂੰ ਐਂ ਲੱਗਦਾ ਸ਼ਾਮ ਨੂੰ ਮੀਟਿੰਗ ਦਿੰਦੇ ਆ, ਫਿਰ ਪਰਸੋਂ ਦੀ ਮੀਟਿੰਗ ਫੇਰ ਰੱਖ ਲੈਂਦੇ ਆ। ਮੂਹਰੇ ਚੋਣਾਂ ਆਉਣ ਵਾਲੀਆਂ ਨੇ, ਇਹਨਾਂ ਨੇ ਬਸ ਗੱਲਾਂ ਹੀ ਲੰਘਾ ਕੇ ਐ ਚਾਰ ਮੀਟਿੰਗਾਂ ਹੋਰ ਕਰਕੇ ਚੋਣ ਜਾਬਤਾ ਲਾ ਦੇਣਾਗਾ। ਸਿੱਧੀ ਗੱਲ ਮੈਂ ਤੁਹਾਨੂੰ ਸਪਸ਼ਟ ਦੱਸਾਂ, ਕੋਈ ਇਹ ਹੱਲ ਨਹੀਂ ਕਰਦੇ। ਤੇ ਇੱਥੇ ਮੈਂ ਇੱਕ ਹੋਰ ਗੱਲ ਕਹਿਣੀ ਚਾਹਣਾ, ਉਹ ਮੈਨੂੰ ਉਹ ਸਾਡੀ ਭੈਣ ਅਨਮੋਲ ਗਗਨ ਮਾਨ ਨਹੀਂ ਕਿਤੇ ਨਜ਼ਰ ਆਈ, ਨਾ ਉਹਦਾ ਮੈਨੂੰ ਕੋਈ ਬਿਆਨ ਸੁਣਿਆ। ਵੋਟਾਂ ਤੋਂ ਪਹਿਲਾਂ ਪਤਾ ਕੀ ਕਹਿੰਦੀ? ਮੈਨੂੰ ਕੇਜਰੀਵਾਲ ਸਾਹਿਬ ਨੇ ਕਹਿ ਕੇ ਭੇਜਿਆ ਪੰਜਾਬ ਕਿ ਪੰਜਾਬ 'ਚ ਜਾ ਕੇ ਕਹਿ ਸਾਡੀ ਸਰਕਾਰ ਬਣਾਓ, ਪੰਜਾਂ ਮਿੰਟਾਂ 'ਚ ਐਮਐਸਪੀ ਤੇ ਹੀ ਫਸਲਾਂ ਤੇ ਮੈਂ ਦਊਂਗੀ, ਆਏ ਐਮਐਸਪੀ ਦਊਂਗੀ। ਜਦੋਂ ਸਰਕਾਰ ਬਣ ਗਈ, ਉਹ ਮੇਥੋਂ ਗਲਤੀ ਨਾਲ ਬਿਆਨ ਦਿੱਤਾ ਗਿਆ ਹੈ ਵੀ ਚੱਲ ਤੂੰ ਭਲੀਏ ਮਾਨਸੇ, ਤੂੰ ਹੁਣ ਕੋਈ ਬਿਆਨ ਹੀ ਦੇ ਦੇ ਕਿਸਾਨਾਂ ਦੇ ਹੱਕ 'ਚ। ਤੂੰ ਆਈ ਕਹਦੇ ਵੀ ਕਿਸਾਨ ਆ ਜਿਹੜੇ ਭਾਈ ਉਹ ਆਪਦੇ ਹੱਕ ਦੇ ਲਈ ਬੈਠੇ ਆ, ਐਮਐਸਪੀ ਦੇ ਲਈ ਬੈਠੇ ਆ, ਵੀ ਉਹਨਾਂ ਦੀ ਸੁਣੋ ਜਾ ਕੇ। ਚੱਲ ਇੰਨੀ ਕੀ ਗੱਲ ਕਹਿ ਦੇ ਹੂੰ, ਭਾਵੇਂ ਤੂੰ ਨਾ ਸੁਣ। ਇਹਨਾਂ ਨੇ ਕੀ ਕੀਤਾ, ਸਾਨੂੰ ਗੱਲਾਂ 'ਚ ਲਾ ਕੇ, ਆਪਾਂ ਤਾਂ ਪਹਿਲਾਂ ਹੀ ਅਕਾਲੀਆਂ ਕਾਂਗਰੀਆਂ ਤੋਂ ਅੱਕੇ ਫਿਰਦੇ ਸੀ, ਕਿੰਨੀਆਂ ਗਾਲਾਂ ਕੱਢਦੇ ਸੀਗੇ। ਅਕਾਲੀ ਪਾਰਟੀ ਨਹੀਂ ਮਾੜੀ, ਜਿਹੜਾ ਪਰਿਵਾਰਵਾਦ ਅਕਾਲੀ ਪਾਰਟੀ ਨਾ, ਸ਼੍ਰੋਮਣੀ ਅਕਾਲੀ ਦਲ, ਉਹ ਵੀ ਖੂਨ ਡੋਲ ਕੇ ਲਈ ਹੋਈ ਆ। ਜੇ ਆਪਾਂ ਦੇਖੀਏ ਇਤਿਹਾਸ, ਅਕਾਲੀ ਸ਼ਬਦ ਬਹੁਤ ਸਤਿਕਾਰਯੋਗ ਸ਼ਬਦ ਆ, ਅਕਾਲੀ ਸ਼ਬਦ ਬਹੁਤ ਤਕੜੀ ਪਾਰਟੀ ਆ, ਆਪਣੀ ਆਪਦੀ ਪਾਰਟੀ ਆ ਅਕਾਲੀ ਦਲ। ਪਰ ਹਾਂ, ਬੰਦੇ ਗਲਤ ਆ ਗਏ ਵਿੱਚ ਥੋੜੇ ਜੇ, ਬੰਦੇ ਦਗਾ ਕਰਕੇ ਥੋੜਾ ਜਿਹਾ। ਹੁਣ ਪਾਰਟੀ ਦਾ ਥੋੜੀ ਕਸੂਰ, ਬੰਦਿਆਂ ਦਾ ਵਿੱਚ ਜਿਹੜੇ ਬੰਦੇ ਆ। ਸੋ ਇਸ ਕਰਕੇ ਮੈਂ ਇਹਨੂੰ ਵੀ ਕਹਿਣਾ ਚਾਹਣਾ ਅਨਮੋਲ ਗਗਨ ਮਾਨ ਨੂੰ ਵੀ ਮਾੜਾ ਮੋਟਾ ਤੂੰ ਹਾਂ ਦਾ ਨਾਰਾ ਹੀ ਮਾਰ ਦੇ ਹੁਣ ਮਾੜੀ ਮੋਟੀ ਹੈ ਨਾ, ਆਪਦੀ ਛਵੀ ਤੂੰ ਆਪ ਹੀ ਖਰਾਬ ਕਰੀ ਜਾਂਦੀ ਆ। ਇਹ ਆਮ ਪਾਰਟੀ ਵਾਲੇ ਉਸ ਸਮੇਂ ਲੋਕ ਇੰਨੇ ਅੱਕੇ ਸੀ, ਦੋਨਾਂ ਪਾਰਟੀਆਂ ਦੋ ਹੀ ਸੀ, ਅਕਾਲੀ ਕਾਂਗਰਸ ਹਨਾ। ਭਾਜਪਾ ਨੂੰ ਵੀ ਚਲੋ ਅਕਾਲੀਆਂ ਨੇ ਵਾੜਿਆ, ਇਹ ਵੀ ਇਹਨਾਂ ਨੇ ਮੋਦੀ ਵੀ ਇਹਨਾਂ ਨੇ ਵਾੜਿਆ ਪੰਜਾਬ 'ਚ। ਪਹਿਲਾਂ ਇਹਨੂੰ ਕੌਣ ਪੁੱਛਦਾ ਸੀ ਪਾਰਟੀ ਨੂੰ? ਇਹਨਾਂ ਨੇ ਚੰਗੇ ਕਹਾਤੇ ਹੁਣ ਉਹ ਵੀ ਹੈ ਜਿਹੜੇ ਸ਼੍ਰੋਮਣੀ ਅਕਾਲੀ ਆ, ਕਾਂਗਰਸ ਵਾਲੇ ਆਹ ਦੇਖ ਲਓ, ਕੈਪਟਨ ਹੁਣੀ ਚੰਗੇ ਕਹਾਤੇ ਇਹਨਾਂ ਨੇ, ਇਹਨਾਂ ਨੇ ਇੰਨੇ ਮਾੜੇ ਹਾਲਾਤ ਬਣਾਤੇ ਪੰਜਾਬ ਦੇ।
ਬਿਲਕੁਲ, ਕਿਸਾਨ ਨਕਸ਼ੇ ਕਢਵਾ ਲਿਆ ਕਿ ਇੱਥੇ ਜਿਹੜਾ ਕੁਝ ਚੱਲ ਰਿਹਾ ਉਹ ਪੰਜਾਬ 'ਚ ਚੱਲ ਰਿਹਾ, ਨਾ ਕਿ ਹਰਿਆਣੇ 'ਚ ਜੀ, ਕਿਉਂਕਿ ਮਿਲਟਰੀ ਆ ਜਿਹੜੀ ਉਹ ਪੰਜਾਬ ਦੀ ਹੱਦ 'ਚ ਆਈ ਵੀ ਹੈ। ਨਕਸ਼ੇ 'ਚ ਉਹਨਾਂ ਨੇ ਦੇਖਿਆ ਕਿ ਜਿਹੜਾ ਘੱਗਰਾ ਇਹ ਪੰਜਾਬ ਦੇ ਵਿੱਚ ਆ, ਜਿਹੜੇ ਬ੍ਰਿਜ ਬਣੇ ਹੋਏ ਨੇ ਇਹ ਪੰਜਾਬ ਦੇ ਵਿੱਚ ਨੇ, ਮਿਲਟਰੀ ਪੰਜਾਬ 'ਚ ਬੈਠੀ ਆ ਕਿ ਜਿਹੜੀ ਮਤਲਬ ਹਰਿਆਣੇ ਵਾਲੀ ਆ।
ਦੇਖੋ ਤੁਸੀਂ, ਉਹ ਵੀ ਤੁਹਾਨੂੰ ਗੱਲ ਦਾ ਜਵਾਬ ਦੇਣਾ, ਪੰਜਾਬ ਆਪਣਾ ਕਿੰਨਾ ਵੱਡਾ ਪੰਜਾਬ ਸੀ। ਇਹਨਾਂ ਨੇ ਪਹਿਲਾਂ ਪੰਜਾਬ ਦੇ ਟੋਟੇ ਕੀਤੇ, ਰਾਜਸਥਾਨ, ਹਰਿਆਣਾ, ਇੱਧਰ ਪੰਜਾਬ ਹੈ ਨਾ, ਟੋਟੇ ਕਰਕੇ ਹਿਮਾਚਲ, ਸਾਰੇ ਟੋਟੇ ਕਰਕੇ ਆਪਣੇ ਬਾਰਡਰ ਬਣਾਤੇ। ਬਾਰਡਰ ਬਣਾਤੇ, ਇਹਨਾਂ ਨੂੰ ਪਤਾ ਵੀ ਜਦੋਂ ਉੱਠਣਾ ਇਹਨਾਂ ਨੇ ਉੱਠਣਾ। ਬਾਰਡਰ ਬਣਾਤੇ, ਬਾਰਡਰ ਬਣਾਉਣ ਤੋਂ ਬਾਅਦ ਮੁੱਲਾਪੁਰ ਹੋ ਗਿਆ, ਲੁਧਿਆਣਾ ਹੋ ਗਿਆ, ਆਹ ਰਾਏਕੋਟ ਹੋ, ਸੁਧਾਰ ਹੋ ਗਿਆ, ਆਏ ਸ਼ਹਿਰ ਜਿਹੜੇ ਆ ਨਾ, ਹਰੇਕ ਸ਼ਹਿਰ 'ਚ ਵੱਡੇ ਫੌਜੀਆਂ ਦੀਆਂ ਛਾਉਣੀਆਂ ਬਣਾਤੀਆਂ। ਕਿਉਂ? ਕਿਉਂਕਿ ਇਹਨਾਂ ਨੂੰ ਕਹਿੰਦੇ ਵੀ ਘਰਾਂ ਦੇ ਵਿੱਚੋਂ ਨਿਕਲਣ ਹੀ ਨਾ ਦਿਓ। ਤੇ ਹੁਣ ਤੁਸੀਂ ਦੇਖੋ, ਜੇ ਹੁਣ ਹੀ ਆਪਣੇ ਨਾਲ ਇੰਨਾ ਕੁਛ ਕਰ ਰਹੇ ਆ ਨਾ, ਜੇ ਆਪਾਂ ਲੋਕਤੰਤਰ ਦੇ ਹਿਸਾਬ ਨਾਲ ਚੱਲਦੇ ਆ, ਆਪਾਂ ਕੋਈ ਇੱਥੇ ਹਥਿਆਰ ਲੈ ਕੇ ਨਹੀਂ ਬੈਠੇ, ਆਪਾਂ ਡੰਡੇ ਦੇ ਝੰਡੇ ਲੈ ਕੇ ਬੈਠੇ ਆ, ਠੀਕ ਹੈ। ਨਾਲੇ ਆਪਾਂ ਨੂੰ ਲੰਗਰ ਛਕਾਉਣੇ ਆ, ਲੰਗਰ ਛਕ ਲੈਂਦੇ ਆ, ਸ਼ਾਮ ਨੂੰ ਲੰਗਰ ਖਾ ਕੇ ਫਿਰ ਫੇਰ ਡਾਂਗਾ ਭਰਾ ਦਿੰਦੇ ਆ, ਸਾਡੇ ਤੇ ਗੋਲੀਆਂ ਚਲਾ ਦਿੰਦੇ ਆ। ਸਾਡਾ ਸਬਰ ਦੇਖੋ, ਅਸੀਂ ਦੂਜੇ ਦਿਨ ਫੇਰ ਲੰਗਰ ਛਕਾਉਣੇ ਆ। ਇੱਕ ਪਾਸੇ ਅਸੀਂ ਆਪਦੇ ਬੰਦੇ ਨੂੰ ਹਸਪਤਾਲ ਛੱਡ ਕੇ ਆਉਣਾ, ਦੂਜੇ ਪਾਸੇ ਉਹਨਾਂ ਨੂੰ ਪ੍ਰਸ਼ਾਦਾ ਛਕਾਉਣੇ ਆ ਵੀ ਛਕੋ। ਤੇ ਜੇ ਹੁਣ ਹੀ ਇਹ ਸ਼ਾਂਤਮਈ ਤਰੀਕੇ ਨਾਲ ਬੈਠੇ, ਸਾਡੇ ਐਂ ਕਰੀ ਜਾਂਦੇ ਆ, ਇੰਨਾ ਤਸ਼ੱਦਦ ਕਰ ਰਹੇ ਆ। ਨੌਜਵਾਨੋ, ਜੇ ਆਪਾਂ ਹਜੇ ਵੀ ਨਾ ਜਾਗੇ, ਆਉਣ ਵਾਲੇ ਸਮੇਂ 'ਚ ਸਾਡਾ ਇਹ ਘਰੋਂ ਨਿਕਲਣਾ ਬੰਦ ਕਰ ਦੇਣਗੇ, ਮੈਂ ਤੁਹਾਨੂੰ ਦੱਸਾਂ।
ਤੁਸੀਂ ਵੀ ਗੱਲਬਾਤ ਕੀਤੀ ਆ ਕਿ ਚੋਣ ਜਾਬਤਾ ਵੀ ਲੱਗ ਸਕਦਾ, ਕਿਉਂਕਿ ਮੀਟਿੰਗਾਂ ਦੋ ਦੋ ਦਿਨ ਦੀਆਂ ਮੀਟਿੰਗਾਂ ਮਿਲ ਰਹੀਆਂ ਨੇ। ਜੇ ਚੋਣ ਜਾਬਤਾ ਲੱਗ ਗਿਆ ਫਿਰ ਕੀ ਬਣਨਾ, ਕੀ ਮਤਲਬ ਨਤੀਜਾ ਨਿਕਲਣਾ? ਕਿਉਂਕਿ ਮੋਦੀ ਸਰਕਾਰ ਨੇ ਹੱਥ ਖੜੇ ਕਰ ਜਾਣੇ ਵੀ ਸਾਡੇ ਤਾਂ ਸਰਕਾਰ ਹੀ ਨਹੀਂ ਹੈ।
ਮੋਦੀ ਨੇ ਹੱਥ ਖੜੇ ਕਰ ਜਾਣੇ ਆ ਵੀ ਮੇਰੇ ਪੱਲੇ ਕੁਛ ਨਹੀਂ, ਮੇਰੀ ਸਰਕਾਰ ਨਹੀਂ, ਚੋਣ ਜਾਬਤਾ ਲੱਗਿਆ, ਵੋਟਾਂ ਪੈਣੀਆਂ, ਉਦੋਂ ਬਾਅਦ ਚ ਦੇਖਾਂਗੇ। ਗੱਲ ਚਲੀ ਜਾਣੀ ਆ ਦੋ ਤਿੰਨ ਮਹੀਨਿਆਂ ਬਾਅਦ ਫੇਰ ਲੰਬੀ, ਠੀਕ ਆ। ਆਪਾਂ ਇੱਥੇ ਬੈਠੇ ਰਹਾਂਗੇ, ਇੱਥੋਂ ਚੋਂ ਅੱਧਾ ਘੰਟਾ ਤਾਂ ਊਂ ਟੁੱਟ ਜਾਣਾਗਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਜੋ ਚੋਣ ਜਾਬਤਾ ਲੱਗਿਆ, ਕਿਉਂਕਿ ਉਦੋਂ ਸ਼ੱਕ ਬਣ ਜਾਂਦਾ ਹੁੰਦਾਗਾ ਵੀ ਕਦੇ ਆਏ ਤਾਂ ਨਹੀਂ ਮਿਲੇ ਤਾਂ ਨਹੀਂ ਫਲਾਣਾ ਤੇ ਹੋਗਾ। ਇਸੇ ਕਰਕੇ ਮੈਂ ਕਹਿਣਾ ਵੀ ਇਹ ਬਹੁਤ ਵੱਡੀਆਂ ਗੇਮਾਂ ਪਾ ਰਹੇ ਆ। ਅੱਗੇ ਆਪਣੇ ਕੋਲ ਲੰਬਾ ਸਮਾਂ ਸੀ, ਆਪਾਂ ਦੋ ਮਹੀਨੇ ਸ਼ੰਭੂ ਤੇ ਬੈਠੇ ਰਹੇ, ਹੁਣ ਸਮਾਂ ਹੀ ਬਹੁਤ ਘੱਟ ਆ, ਦਿਨ ਤਾਂ ਪੰਜ ਆ ਆਪਣੇ ਕੋਲੇ। ਪੰਜਾਂ ਦਿਨਾਂ 'ਚ ਦੋ ਦਿਨਾਂ ਬਾਅਦ ਮੀਟਿੰਗ ਰੱਖ ਦਿੰਦੇ ਆ, ਦੋ ਮੀਟਿੰਗਾਂ ਬਾਅਦ ਇਹਨਾਂ ਨੇ ਤੁਹਾਡੇ ਸਾਹਮਣੇ ਆ। ਜੇ ਕੋਈ ਸਿੱਟਾ ਨਿਕਲਦਾ ਤਾਂ ਬਹੁਤ ਵਧੀਆ ਗੱਲ ਆ, ਆਪਾਂ ਪ੍ਰਮਾਤਮਾ ਦਾ ਸ਼ੁਕਰ ਕਰਾਂਗੇ, ਕਿਸਾਨ ਆਗੂਆਂ ਦਾ ਬਹੁਤ ਹਨਾ ਧੰਨਵਾਦ ਕਰਾਂਗੇ, ਪਰ ਜੇ ਸਿੱਟਾ ਨਹੀਂ ਨਿਕਲਦਾ ਨਾ, ਬਹੁਤ ਔਖਾ ਹੋ ਜਾਣਾ ਆਪਣੇ ਲਈ। ਸੋ ਇਸ ਕਰਕੇ ਬਹੁਤ ਜਲਦੀ ਐਤਕੀ ਦਾ ਫੈਸਲਾ ਲੈਣਾ ਚਾਹੀਦਾ ਇਹਨਾਂ ਨੂੰ।
ਬਿਲਕੁਲ, ਇੱਕੀ ਫਰਵਰੀ ਦਾ ਦਿੱਲੀ ਕੂਚ ਦਾ ਐਲਾਨ ਵੀ ਕੀਤਾ ਗਿਆ ਕਿ ਸ਼ਾਂਤਮਈ ਪ੍ਰਦਰਸ਼ਨ ਨਾਲ ਅੱਗੇ ਵਧਾਂਗੇ ਇੱਕੀ ਫਰਵਰੀ ਨੂੰ। ਕੀ ਲੱਗਦਾ ਜਿਵੇਂ ਦੀਆਂ ਫੋਰਸਸ ਸਾਹਮਣੇ ਲੱਗੀਆਂ ਹੋਈਆਂ ਨੇ ਕਿ ਜਾਣ ਦਿੱਤਾ ਜਾਵੇਗਾ ਜਾਂ ਨਾ?
ਉਹ ਮੈਂ ਤਰੀਕ ਦੱਸੀ ਆ, ਅੱਜ ਉੱਨੀ ਤਰੀਕ ਆ ਨਾ ਜੀ। ਤੇ ਇੱਕ ਮੈਂ ਹੋਰ ਇੱਥੇ ਗੱਲ ਤੁਹਾਡੇ ਸੋਸ਼ਲ ਮੀਡੀਆ ਚੈਨਲ ਤੇ ਕਹਿਣੀ ਚਾਹਣਾ ਹਾਂ, ਬੇਸ਼ੱਕ ਮੈਂ ਤੱਤਾ ਬੋਲਦਾ, ਜੇ ਕੋਈ ਮੇਰੇ ਖਿਲਾਫ ਖਲੂਫ ਬੋਲੇ ਨਾ, ਮੈਂ ਤੁਹਾਨੂੰ ਪਤਾ ਹੀ ਆ ਮੈਂ ਬਖਸ਼ਦਾ ਕਿਸੇ ਨੂੰ ਨਹੀਂ, ਮੈਂ ਚੱਕ ਦਿੰਦਾ ਕੰਮ। ਤੇ ਆਹ ਸੋਸ਼ਲ ਮੀਡੀਆ ਤੇ ਚੀਜ਼ ਚਲਾ ਦਿਓ ਜਿਨ੍ਹਾਂ ਲੋਕਾਂ ਦੇ ਦਿਲਾਂ ਦੇ ਵਿੱਚ ਵਹਿਮ ਆ।
ਮੈਂ ਪਹਿਲਾਂ ਵੀ ਗੱਲ ਕਹੀ ਸੀ, ਮੈਂ ਕਿਹਾ ਅਸੀਂ ਦੋ ਭਾਈ ਆ, ਇੱਕ ਮੇਰੇ ਤੋਂ ਛੋਟਾ, ਵੀ ਜੇ ਮੈਨੂੰ ਕੁਛ ਹੁੰਦਾ ਮੇਰਾ ਛੋਟਾ ਭਾਈ ਘਰ ਦੀਆਂ ਜ਼ਿੰਮੇਵਾਰੀਆਂ ਸਾਂਭ ਲੂ। ਇੱਕੀ ਤਰੀਕ ਨੂੰ ਜੇ ਕਹਿੰਦੇ ਆ ਵੀ ਆਪਾਂ ਬਾਰਡਰ ਤੋੜਨੇ ਆ ਜਾਂ ਕੁਛ ਹੋਰ, ਆਹ ਗੱਲ ਨੋਟ ਕਰ ਲਿਓ, ਜੇ ਮੈਂ ਨਾ ਆਇਆ ਮੇਰੀ ਫੋਟੋ ਲਾ ਕੇ ਨਾਲ ਚਲਾ ਦਿਓ। ਜੇ ਇੱਕੀ ਨੂੰ ਬਾਰਡਰ ਤੋੜਨੇ ਹੋਏ, ਰਫਤਾਰ ਰਾਏ ਪਹਿਲੇ ਨੰਬਰ ਤੇ ਹੋਊਗਾ, ਚਾਹੇ ਕੁਛ ਹੋ ਜੇ, ਪਹਿਲੇ ਨੰਬਰ ਤੇ ਮੈਂ ਨਾਲ ਤੁਰੂ।
ਠੀਕ ਹੈ,
ਠੀਕ ਆ, ਜੇ ਇਹਨਾਂ ਨੇ ਕਾਲ ਦਿੱਤੀ ਵੀ ਚੱਕ ਦੋ ਬੈਰੀਗੇਡ, ਸ਼ਾਂਤਮਈ ਤਰੀਕੇ ਨਾਲ ਬੈਠੇ ਆ, ਮੈਂ ਆਵਾਂ ਨਾ ਆਵਾਂ, ਗੇੜਾ ਕੱਢ ਕੇ ਤੁਰ ਜਾ, ਕੋਈ ਚੱਕਰ ਨਹੀਂ। ਪਰ ਹਾਂ, ਜਿੱਦੇ ਬੈਰੀਗੇਡ ਤੋੜਨ ਦੀ ਇਹਨਾਂ ਨੇ ਕਾਲ ਦਿੱਤੀ, ਅੱਜ ਉੱਨੀ ਆ, ਪਰਸੋਂ ਦੀ ਗੱਲ ਹੀ ਆ, ਇੱਕੀ ਦੀ ਜੇ ਇਹਨਾਂ ਨੇ ਕਾਲ ਦਿੱਤੀ, ਪਹਿਲੇ ਨੰਬਰ ਤੇ ਮੈਂ ਹੋਊਂਗਾ। ਇਹ ਚਾਹੇ ਤੁਸੀਂ ਹੁਣ ਨੋਟ ਕਰ ਲਓ, ਉਹਦੇ ਭਰਮ ਭੁਲੇਖੇ ਇਹਨਾਂ ਦੇ ਉਹ ਵੀ ਕੱਢ ਦਾਂਗੇ ਵਿਰੋਧੀਆਂ ਦੇ।
ਠੀਕ ਹੈ, ਬਿਲਕੁਲ ਜੀ। ਰਫਤਾਰ ਰਾਏ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਆ ਤੇ ਬਾਈ ਜੀ ਕਹਿ ਰਿਹਾ ਕਿ ਇੱਕੀ ਫਰਵਰੀ ਦੀ ਜੇ ਕਾਲ ਦਿੱਤੀ ਗਈ ਆ ਤਾਂ ਰਫਤਾਰ ਰਾਏ ਸਭ ਤੋਂ ਪਹਿਲੇ ਨੰਬਰ ਤੇ ਪਹੁੰਚੇਗਾ, ਸਮੇਂ ਸਿਰ ਪਹੁੰਚੇਗਾ ਤੇ ਦਿੱਲੀ ਨੂੰ ਕੂਚ ਕਰਾਂਗੇ, ਯਾਨੀ ਕਿ ਬਾਰਡਰ ਕ੍ਰਾਸ ਕਰਾਂਗੇ ਅਸੀਂ। ਨੌਜਵਾਨਾਂ 'ਚ ਕਾਫੀ ਜੋਸ਼ ਜਜ਼ਬਾ ਤੇ ਰਫਤਾਰ ਰਾਏ ਪਹੁੰਚਿਆ। ਇੱਥੇ ਪਹੁੰਚਣ ਤੋਂ ਬਾਅਦ ਇਹ ਵੀ ਗੱਲਾਂ ਆਖੀਆਂ ਨੇ ਕਿ ਸਰਕਾਰ ਟਾਲ ਮਟੋਲ ਕਰ ਰਹੀ ਹੈ, ਜਿਹੜੀਆਂ ਮੀਟਿੰਗਾਂ ਦੇ ਮੀਟਿੰਗਾਂ ਦਿੱਤੀਆਂ ਜਾ ਰਹੀਆਂ ਨੇ, ਪਰ ਸਰਕਾਰ ਦੀ ਨੀਅਤ ਸਾਫ਼ ਨਹੀਂ ਹੈ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.